ਜਿਹੜੀ ਚੀਜ਼ ਚੱਲ ਪੈਂਦੀ ਹੈ ਉਹ ਸਾਰੇ ਪੂਰੇ ਵਰਲਡ ਦੇ ਵਿੱਚ ਉਹਦਾ ਇੱਕੋ ਹੀ ਹੁੰਦਾ। ਨਸ਼ਾ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਬਹੁਤ ਆ, ਜਿਵੇਂ ਆਪਾਂ ਕੈਨੇਡਾ, ਅਮਰੀਕਾ, ਇੰਗਲੈਂਡ, ਲੋਕ ਪੁਲਾਂ ਥੱਲੇ ਨੇ ਜਿਹੜੇ ਗੋਰੇ ਨੇਗੇ, ਉਹ ਨਸ਼ੇ ਕਰਕੇ ਪਏ ਨੇਗੇ। ਜਿਵੇਂ ਐਡਮਿੰਟਨ ਦੇ ਵਿੱਚ ਇੱਕ ਏਰੀਆ ਖਾਸ ਆ, ਉੱਥੇ ਉਹ ਗੋਰੇ ਨੇ ਜਿਹੜੇ ਉਹ ਉਹ ਨਸ਼ੇ ਕਰੀ ਬੈਠੇ ਨੇਗੇ। ਆਪਣੇ ਬਹੁਤੇ ਪੰਜਾਬ ਦੇ ਨੌਜਵਾਨ ਨੇ ਜਿਹੜੇ ਉਹ ਨਸ਼ੇੜੀਆਂ ਨੇ ਮਾਰੇ ਨੇਗੇ, ਉਹ ਸਾਰੇ ਹੀ ਆ। ਪਰ ਆਪਣੇ ਜਿਹੜਾ ਪ੍ਰਚਾਰ ਆ ਨਾ, ਉਹ ਕੁਛ ਹੋਰ ਤਰ੍ਹਾਂ ਦਾ ਗਾ। ਪੰਜਾਬ ਦੇ ਵਿੱਚ ਹੀ ਨਸ਼ਾ ਵੱਧਦਾ ਹੈ, ਭਾਵੇਂ ਕੋਈ ਵੀ ਨਸ਼ਾ ਜਿਹੜਾ ਉਹ ਮਾੜਾ ਸਰੀਰ ਵਾਸਤੇ, ਸਰੀਰ ਦੇ ਅੰਗ ਖਰਾਬ ਹੁੰਦੇ ਨੇ, ਹੌਲੀ ਹੌਲੀ ਸਰੀਰ ਬੰਦੇ ਦੀ ਉਮਰ ਘਟਦੀ ਆ, ਨੁਕਸਾਨ ਹੁੰਦੇ ਨੇਗੇ। ਬਚਿਆ ਜਾਵੇ ਇਹ ਚੀਜ਼ ਤੋਂ। ਪਹਿਲੋਂ ਵੀ ਜਦੋਂ ਮੈਂ ਉੱਥੇ ਪਟਿਆਲੇ ਪੜ੍ਹਦਾ ਹੁੰਦਾ ਸੀ ਨਾ, ਉਦੋਂ ਇੱਕ ਪ੍ਰੋਫੈਸਰ ਨੇ ਗੱਲ ਸੁਣਾਈ ਸਾਨੂੰ, ਅਖਬਾਰ ਦੀ ਇੱਕ ਕਟਿੰਗ ਸੁਣਾਈ, ਵੱਡੇ ਘਰਾਂ ਦੇ ਕਾਕੇ। ਕਹਿੰਦਾ ਵੀ ਬੰਦੇ ਸਟੂਡੈਂਟਾਂ ਦੇ ਵਿੱਚੋਂ ਆਹ ਖਬਰ ਆ, ਖਬਰ ਉਹਨੇ ਪੜ੍ਹ ਕੇ ਸੁਣਾਈ ਵੀ ਇੱਕ ਉਹ ਕਿਰਲੀ ਨੂੰ ਮਾਰ ਲੈਂਦੇ ਨੇਗੇ ਅਤੇ ਉਹਨੂੰ ਜਲਾ ਲੈਂਦੇ ਨੇਗੇ, ਉਹਦੀ ਉਹ ਰਾਖ ਬਣਾ ਲੈਂਦੇ ਨੇਗੇ, ਸੁਆਹ ਬਣਾ ਲੈਂਦੇ ਨੇਗੇ, ਉਹਨੂੰ ਪਾਣੀ 'ਚ ਘੋਲ ਲੈਂਦੇ ਨੇ, ਫਿਰ ਉਹ ਥੋੜ੍ਹਾ ਥੋੜ੍ਹਾ ਪਾਣੀ ਪੀ ਜਾਂਦੇ ਨੇਗੇ। ਅਤੇ ਉਦੋਂ ਤੋਂ ਬਿਨਾਂ ਫਿਰ ਉਹਦਾ ਸਪਰੇਅ ਸਪਰੇਅ ਦੇ ਵਿੱਚੋਂ ਕੀੜਾ ਲਵੇੜ ਕੇ ਐਂ ਛੱਡਤਾ ਵੀ ਜੇ ਤਾਂ ਉਹ ਇੱਥੇ ਕੁ ਤੱਕ ਚਲਿਆ ਗਿਆ ਅਤੇ ਫਿਰ ਤਾਂ ਠੀਕ ਆ, ਜੇ ਉਹ ਉੱਥੇ ਹੀ ਮਰ ਗਿਆ ਫਿਰ ਉਹਦੀ ਡੋਜ਼ ਉਹ ਘਟਾ ਲੈਂਦੇ। ਉਦੋਂ ਵੀ ਨਸ਼ੇ ਤਾਂ ਚੱਲਦੇ ਹੀ ਹੁੰਦੇ ਸੀਗੇ। ਜਿਹੜਾ ਤਾਂ ਗਰੀਬ ਆਦਮੀ ਆ ਉਹ ਪੰਜ ਦਸ ਰੁਪਈਏ ਦੇ ਨਸ਼ੇ ਨਾਲ ਸਾਰ ਲੈਂਦਾ। ਜਦੋਂ ਆਪਾਂ ਘਰ ਦੇ ਵਿੱਚ ਬੈਠੇ ਹਾਂ ਫਿਰ ਹੋਰ ਗੱਲਬਾਤ ਆ, ਜਦੋਂ ਆਪਾਂ ਸਮਾਜ ਦੇ ਵਿੱਚ ਵਿਚਰਦੇ ਆ ਨਾ, ਤਾਂ ਉੱਥੇ ਆਪਾਂ ਨੂੰ ਇਹ ਗੱਲਾਂ ਬਾਤਾਂ ਮਿਲਣਗੀਆਂ। ਅਤੇ ਕਹਿ ਲਓ ਜਿਵੇਂ ਕੋਈ ਬੰਦਾ ਕੰਮ ਕਰਦਾ, ਜਿਹੜਾ ਗਰੀਬ ਆਦਮੀ ਆ ਉਹ ਪੰਜ ਦਸ ਰੁਪਏ ਦੇ ਨਸ਼ੇ ਨਾਲ ਸਾਰ ਲੈਂਦਾ, ਜਿਹੜਾ ਅਮੀਰ ਆਦਮੀ ਆ ਉਹ ਕੋਈ ਹਜ਼ਾਰ ਦੀ ਬੋਤਲ ਜਾਂ ਵੱਡੀ ਬੋਤਲ ਉਹ ਉੱਥੇ ਤੱਕ ਪਹੁੰਚਦਾ। ਪੰਜਾਬ ਦੇ ਵਿੱਚ ਵੱਡੇ ਵੱਡੇ ਪਹਿਲਵਾਨ ਹੋਏ ਨੇ, ਜਿਵੇਂ ਕਿੱਕਰ ਸਿੰਘ ਵਗੈਰਾ, ਅਤੇ ਬੜੇ ਨੌਜਵਾਨ ਕਬੱਡੀ ਕਬੱਡੀ ਗੇਮਾਂ, ਹਾਕੀ, ਸੰਸਾਰਪੁਰ ਹਾਕੀ ਨਾਲ ਜੁੜਿਆ ਵਾ। ਕਹਿ ਲਓ ਜੇ ਤਾਂ ਆਪਾਂ ਨੌਜਵਾਨਾਂ ਨੂੰ ਕੋਈ ਚੰਗੀ ਪ੍ਰੇਰਨਾ ਦਈਏ ਤਾਂ ਉਹ ਇੱਧਰ ਨੂੰ ਮੁੜ ਵੀ ਸਕਦੇ ਨੇਗੇ। ਬਹੁਤ ਲੋਕਾਂ ਨੇ ਇਹ ਨਸ਼ੇ ਛੱਡਣ ਵੀ ਨੇ। ਮੈਂ ਵੀ ਨੌਜਵਾਨਾਂ ਨੂੰ ਅਪੀਲ ਕਰਦਾ ਵੀ ਇਹਨੂੰ ਛੱਡੋ ਤੁਸੀਂ ਅਤੇ ਆਪਦਾ ਚੰਗੇ ਪਾਸੇ ਨੂੰ ਆਪਦਾ ਜੀਵਨ ਸੁਧਾਰੋ, ਚੰਗੇ ਪਾਸੇ ਨੂੰ ਮੁੜੋ। ਅਤੇ ਨਸ਼ੇ ਨੇ ਜਿਹੜੇ ਉਹ ਨੁਕਸਾਨ ਤਾਂ ਕਰਦੇ ਹੀ ਨੇਗੇ, ਹੌਲੀ ਹੌਲੀ ਜਿਹੜੀ ਤੁਹਾਡੀ ਜਨਰੇਸ਼ਨ ਆ ਉਹ ਕਮਜ਼ੋਰ ਹੋਈ ਜਾਣੀ ਆ ਅਤੇ ਹੌਲੀ ਹੌਲੀ ਖਤਮ ਹੋ ਜਾਣੀ ਆ। ਵਿਆਹ ਸ਼ਾਦੀਆਂ ਤਾਂ ਦੂਰ ਦੀ ਗੱਲ ਆ। ਅਤੇ ਨਿਆਣਿਆਂ ਨੂੰ ਰੋਜ਼ ਉਹ ਪੁੱਛਣ ਬਾਈ ਭਾਈ ਤੂੰ ਕਿੱਥੇ ਗਿਆ ਸੀ, ਕਿੱਥੋਂ ਆਇਆ, ਅਤੇ ਐਜ ਏ ਫਰੈਂਡ ਉਹਨਾਂ ਦੇ ਨਾਲ ਗੱਲਬਾਤ ਕਰਨ। ਅਤੇ ਇਸ ਤਰ੍ਹਾਂ ਕਹਿ ਲਓ ਵੀ ਨਿਆਣਾ ਜਿੱਥੇ ਵੀ ਜਾਂਦਾ ਆਉਂਦਾ ਉੱਥੇ ਉਹਦੀ ਉਹ ਨਿਗਾਹ ਰੱਖਣ। ਕੰਮ ਕਰਨ ਦੀ ਭਾਵਨਾ, ਜਿਹੜਾ ਵੀ ਤੁਸੀਂ ਕੰਮ ਕਰਦੇ ਹੋ ਉਹ ਨਿਆਣਿਆਂ ਦੀ ਵੀ ਜ਼ਿੰਮੇਵਾਰੀ ਬਣ ਵੀ ਮੇਰਾ ਪਿਓ ਜੇ ਖੇਤੀ ਕਰਦਾ ਮੈਂ ਉਹ ਕੰਮ ਦੇ ਵਿੱਚ ਹੱਥ ਵਟਾਵਾਂ, ਠੀਕ ਆ ਨੀ। ਮੇਰਾ ਪਿਓ ਜੇ ਜੁੱਤੀਆਂ ਗੰਢਦਾ ਤਾਂ ਮੈਂ ਉਹ ਕੰਮ ਦੇ ਵਿੱਚ, ਕੰਮ ਸਾਰੇ ਇੱਕੋ ਜਿਹੇ ਨੇ, ਕਿਸੇ ਕੰਮ ਦੇ ਵਿੱਚ ਕੋਈ ਫਰਕ ਨਹੀਂ, ਕੋਈ ਕੰਮ ਕਰ ਲਓ। ਕਿਰਤ ਆ ਜਿਹੜੀ ਉਹ ਬਾਬੇ ਨਾਨਕ ਨੇ ਕਹਿ ਲਓ ਵੀ ਉਹਨੇ ਇੱਕ ਨੰਬਰ 'ਤੇ ਰੱਖਿਆ। ਕਰੋ, ਨਾਮ ਜਪੋ, ਵੰਡ ਛਕੋ, ਇਹ ਗੁਰੂਆਂ ਦਾ ਸਿਧਾਂਤ ਆ। ਅੱਜ ਅਸੀਂ ਜਿਹੜਾ ਕੰਮ ਵਾਲਾ ਕਲਚਰ ਆ ਉਹ ਤੋਂ ਉਹ ਦੂਰ ਹੋ ਰਹੇ ਹਾਂ। ਬਾਹਰ ਜਾ ਕੇ ਵੀ ਆਪਾਂ ਕੰਮ ਹੀ ਕਰਦੇ ਹਾਂ, ਲੱਖਾਂ ਰੁਪਈਆ ਲਾ ਕੇ ਜਾਂਦੇ ਹਾਂ। ਜੇ ਆਪਾਂ ਕੰਮ ਕਰੀਏ ਤਾਂ ਉਹ ਨਜ਼ਾਰਾ ਹੀ ਹੋਰ ਆ।